ਓ ਚਾਚਾ, ਮੈਂ ਬਹੁਤ ਪਰੇਸ਼ਾਨ ਆ।
ਕੀ ਹੋਇਆ?
ਓ ਤੈਨੂੰ ਪਤਾ ਆਪਾਂ ਜੱਟ ਨੇ ਜੱਟ। ਕੀ ਆ?
ਆ ਜੱਟ ਏਦਾਂ ਦੇ ਹੁੰਦੇ ਆ? ਆ ਵੇਖੋ ਪਹਿਲਾਂ ਆ ਕੀ ਰੁਮਾਲ ਜਿਹਾ ਬੱਧਾ ਉਹ ਲਾ ਇਹਨੂੰ, ਆ ਲਾ ਇਹਨੂੰ, ਲਾ ਇਹਨੂੰ। ਤੇਰੇ ਸੱਟ ਲੱਗੀ ਆ? ਅੱਛਾ, ਕੀ ਆ ਤੂੰ?
ਜੱਟ।
ਤੂੰ ਜੱਟ ਆ ਸੱਚੀ? ਸੱਚੀ ਜੱਟ ਆ?
ਤੇਰੇ ਕਹਿਣ ਦਾ ਕੀ ਮਤਲਬ ਆ?
ਨਹੀਂ, ਪੁੱਛਿਆ ਹੀ ਆ ਯਾਰ, ਫਿਰ ਕੀ ਹੋਇਆ? ਜੱਟ ਆ ਨਾ?
ਜੱਟ, ਜੱਟ।
ਤੇ ਤੇਰੀ ਫਸਲ ਨੂੰ ਕੀ ਹੋਇਆ ਇੱਥੋਂ? ਸਾਰੀ ਝੜ ਗਈ ਆ।
ਓ ਹੈਲੋ, ਮੇਰੀ ਬੇਇੱਜ਼ਤੀ ਨਹੀਂ ਕਰਨੀ।
ਨਹੀਂ, ਨਹੀਂ, ਆ ਪਿੱਛੇ ਕੀ ਤੂੜੀ ਰੱਖੀ, ਪਰਾਲੀ?
ਮੈਂ ਤੈਨੂੰ ਕਹਿਣਾ ਮੇਰੀ ਬੇਇੱਜ਼ਤੀ ਨਹੀਂ ਕਰਨੀ ਇੱਥੇ।
ਤੇ ਤੇਰੇ ਕਿਹੜੇ ਝੰਡੇ ਝੂਲਣ ਡਏ ਆ?
ਓ ਮੈਨੂੰ ਇੱਕ ਮੱਝ ਨੇ ਬੜਾ ਗਧੀ ਗੇੜੇ ਕੀਤਾ।
ਅੱਛਾ, ਮੱਝਾਂ ਰੱਖੀਆਂ?
ਮੱਝਾਂ ਰੱਖੀਆਂ।
ਅੱਛਾ, ਫੇਰ?
ਇੱਕ ਮੱਝ ਨੇ ਬੜਾ ਗਧੀ ਗੇੜੇ ਪਾਇਆ।
ਕੀ ਹੋਇਆ?
ਉਹ ਸਾਲੀ ਪੱਠੇ ਨਹੀਂ ਖਾਂਦੀ।
ਇਹ ਮੱਝ ਪੱਠੇ ਨਹੀਂ ਖਾਂਦੀ ਕਿ ਸਾਲੀ ਨਹੀਂ ਖਾਂਦੀ?
ਚਾਚਾ ਜੀ, ਮੈਂ ਮੱਝ ਨੂੰ ਪਿਆਰ ਨਾਲ ਸਾਲੀ ਕਹਿਣਾ।
ਮੱਝ ਨੂੰ ਪਿਆਰ ਨਾਲ ਕੀ ਕਹਿਣਾ?
ਸਾਲੀ।
ਤੇ ਝੋਟੇ ਨੂੰ ਸਾਂਢੂ?
ਓਏ ਜਾ।
ਮੱਝ ਨੂੰ ਸਾਲੀ ਕਹਿੰਦੇ ਆ। ਉਹ ਚੱਲ। ਅੱਛਾ, ਮੱਝ ਨੂੰ ਸਾਲੀ ਕਹਿਣਾ।
ਉਹ ਖਾਂਦੀ ਆ ਯਾਰ।
ਭਾਜੀ, ਪਹਿਲਾਂ ਕਹਿੰਦਾ ਮੇਰੀ ਮੱਝ ਪੱਠੇ ਨਹੀਂ ਖਾਂਦੀ, ਹੁਣ ਕਹਿੰਦਾ ਖਾਂਦੀ ਆ।
ਉਹ ਮੇਰੀ ਮੱਝ ਪੱਠੇ ਨਹੀਂ ਖਾਂਦੀ, ਕੁਝ ਹੋਰ ਖਾਂਦੀ ਆ।
ਕੀ ਖਾਂਦੀ ਤੁਹਾਡੀ ਮੱਝ?
ਮੇਰੀ ਮੱਝ ਖਾਂਦੀ ਆ ਗਾਜਰਾਂ।
ਤੇ ਸਾਲਿਓ, ਤੁਹਾਡਾ ਤੇ ਫਾਇਦਾ ਹੋ ਗਿਆ।
<laughs> ਮੇਰਾ ਕਾਹਦਾ ਫਾਇਦਾ ਹੋ ਗਿਆ?
ਅੱਗੇ ਗੋਹਾ ਦਿੰਦੀ, ਗਜਰੇਲਾ ਚੱਲ। ਆ ਤੇਰੀ ਮੱਝ, ਤੇਰੀ ਮੱਝ, ਆ ਤੇਰੀ ਮੱਝ ਤੇ ਪੈਲਸਾਂ 'ਚ ਬੜੀ ਬੁੱਕ ਹੋਇਆ ਕਰਨੀ।
ਉਹ ਕਿਵੇਂ?
ਆ ਦਸੰਬਰ 'ਚ ਗਜਰੇਲਾ ਹੀ ਚੱਲਣਾ।
ਅੱਛਾ।
ਵੇਟਰਾਂ ਨੂੰ ਮੌਜ ਲੱਗ ਜਾਣੀ।
ਨਾ, ਵੇਟਰਾਂ ਨੂੰ ਕਾਹਦੀ ਮੌਜ ਲੱਗ ਜਾਣੀ?
ਉਹਨੇ ਸਰਵਿਸ ਕਰਨ ਦੀ ਲੋੜ ਹੀ ਨਹੀਂ ਪਿਆ ਕਰਨੀ।
ਕਿਉਂ?
ਮੱਝ ਗੇਟ ਗਾੜੀ ਖਿਲਾਰ ਦਿਆ ਕਰਨੀ, ਪਰਾਤ ਉੱਥੋਂ ਭੁਗਤਾ ਦਿਆ ਕਰਨੀ। ਨਾਲ ਹੀ ਕਿਹਾ ਕਰਨਾ ਜੀ, ਤੁਸੀਂ ਕੌਣ ਜੀ?
ਹਾਂਜੀ।
ਮੈਂ ਮੁੰਡੇ ਦਾ ਚਾਚਾ।
ਹਾਂਜੀ।
ਆ ਡੂਨਾ ਫੜ ਕੇ ਅੱਗੇ ਨੂੰ ਹੋ ਜਾ। ਹਾਂ ਬਈ, ਤੂੰ ਕੌਣ?
ਹਾਂਜੀ।
ਮੈਂ ਮਾਮਾ ਜੀ। ਇਹਨਾਂ ਨੂੰ ਦੋ ਡੂਨੇ ਦੇ ਦਿਓ।
ਕਿਉਂ?
ਇਹਨਾਂ ਸਿਹਰਾਬੰਦੀ ਕੀਤੀ ਏ। ਤੇ ਦਾਦਾ ਜੀ ਨੇ ਡੂਨਾ ਫੜ ਕੇ ਖੂਹ 'ਚ ਖਲੋ ਜਾਣਾ।
ਕਾਹਦੇ ਲਈ?
ਉਹਨੇ ਕਹਿਣਾ ਮੈਂ ਨਹੀਂ ਖਾਣਾ।
ਕਿਉਂ?
ਗਿਰੀਆਂ ਹੀ ਨਹੀਂ ਆਈਆਂ। ਪਰੇਸ਼ਾਨ ਬਹੁਤ ਏ। ਕੀ ਹੋਇਆ ਈ?
ਹਵਾ ਮਾਰ।
ਹੈਂ?
ਹਵਾ ਮਾਰ।
ਪੱਖੀ ਹੈ ਨਹੀਂ।
ਮੂੰਹ 'ਚ ਹਵਾ ਮਾਰ। ਨਾ ਪੀਆ ਕਰ ਸ਼ਰਾਬ, ਨਾ ਪੀਆ ਕਰ।
ਚੱਲ ਚੱਲ, ਮੈਂ ਤੇ ਹੁਣ ਵੀ ਲਈ ਫਿਰਦਾ।
ਓਏ, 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 ਸਟੇਜ ਤੇ ਬੋਤਲ ਲੈ ਕੇ ਆ ਗਿਆ, ਸਟੇਜ ਤੇ ਬੋਤਲ ਲੈ ਕੇ ਆ।
ਕਿੱਥੇ ਬੋਤਲ?
ਸਟੇਜ ਤੇ, ਸਟੇਜ ਤੇ ਬੋਤਲ ਲੈ ਕੇ ਆ ਗਿਆ।
ਕਿੱਥੇ ਬੋਤਲ?
ਆ ਵੇ।
ਪਊਆ ਵਾ, ਪਊਆ ਵਾ।
ਪਊਆ ਲੈ ਕੇ ਆ ਗਿਆ, ਇੱਥੇ ਸਟੇਜ ਤੇ ਆ ਗਿਆ।
ਸਟੇਜ ਤੇ ਪਊਆ ਆਂਦਾ, ਸਟੇਜ ਤੇ ਪਊਆ ਲੈ ਕੇ ਆ ਗਿਆ। ਤੇ ਭੁੜਕੀ ਜਾਣਾ ਭੂਤਨੀ ਤੇ ਮੈਂ ਬੰਬ ਲੈ ਕੇ ਆ ਗਿਆ।
ਇੱਥੇ ਆ ਗਿਆ।
ਤੇ ਚਾਬੀ ਦੇ ਫਿਰ, ਤੁਹਾਡੇ ਘਰ ਚਲ ਜਾਣਾ। ਇੱਥੇ ਆ ਗਿਆ। ਮੈਂ ਕੋਈ ਸ਼ਰਾਬੀ ਨਹੀਂ ਭਾਜੀ, ਮੈਂ ਜਦੋਂ ਬੰਦਾ ਦੁਖੀ ਹੋਵੇ ਨਾ, ਬਸ ਥੋੜ੍ਹੀ ਜਿਹੀ ਪੀ ਲੈਂਦਾ ਹੁੰਦਾ, ਇੰਨੀ ਕੁ।
ਚੱਲ ਛੇਤੀ ਪੀ, ਛੇਤੀ।
ਜਦੋਂ ਬੰਦਾ ਦੁਖੀ ਹੁੰਦਾ ਨਾ ਕਿਤੇ ਇੰਨੀ ਕੁ ਪੀ ਲੈਂਦਾ ਹੁੰਦਾ।
ਚੱਲ ਛੇਤੀ ਪੀ। ਛੇਤੀ ਪੀ।
ਆ ਲੈ ਪੀ।
Hello, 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 hello.
ہاں جی۔
ਆਹ ਢੱਕਣ ਚ ਪਾ ਕੇ ਰੋੜ੍ਹੀ ਕਿਉਂ ਈ?
تے ਸਾਲਿਆ ਪਹਿਲਾਂ ਧਰਤੀ ਨੂੰ ਛੁਆਈ ਦੀ ਏ।
ਕਾਹਦੇ ਲਈ?
ਬਰਕਤ ਪੈਂਦੀ ਏ।
ਇਹ ਚ ਕਾਹਦੀ ਬਰਕਤ?
ਪਊਏ ਤੇ ਬੋਤਲ ਹੋ ਜਾਂਦੀ ਏ। ਵਾਧਾ ਈ ਆ, ਘਾਟਾ ਤੇ ਨਹੀਂ।
ਓਏ, ਮੈਂ ਤੈਨੂੰ ਕਿਹਾ ਸ਼ਰਾਬ ਪੀਣ ਦੇ ਨਾਲ ਤੈਨੂੰ ਪਤਾ ਕੀ ਹੁੰਦਾ?
ਕੀ ਹੁੰਦਾ?
ਸ਼ਰਾਬ ਪੀਣ ਨਾਲ ਬੰਦਾ ਹੌਲੀ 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 ਮਰ ਜਾਂਦਾ ਏ।
ਸ਼ਰਾਬ ਪੀਣ ਨਾਲ ਬੰਦਾ ਹੌਲੀ ਹੌਲੀ ਮਰ ਜਾਂਦਾ?
ਯਾ।
ਤੇ ਮੈਨੂੰ ਕਿਹੜੀ ਕਾਹਲੀ, ਮੈਂ ਵੀਜ਼ਾ ਲਵਾਉਣਾ।
ਓਏ!
ਮੈਂ ਹੌਲੀ ਹੌਲੀ ਮਰ ਜੂੰ।
ਓ ਸ਼ਰਾਬ ਪੀਣ ਨਾਲ ਢਿੱਡ ਦੇ ਕੀੜੇ ਮਰਦੇ, ਕੀੜੇ।
ਤੇ ਸਾਲਿਆ ਪਹਿਲਾਂ ਨਹੀਂ ਦੱਸਿਆ, ਮੇਰੇ ਤੇ ਢਿੱਡ ਈ ਕੀੜਿਆਂ ਨਾਲ ਭਰਿਆ।
ਪਹਿਲਾਂ ਮੇਰੀ ਗੱਲ ਸੁਣ।
ਖਲੋ ਜਾ, ਦੋ ਧੁੰਨੀ ਲਾ ਕੇ ਜਾ।
ਓਏ! ਤੈਨੂੰ ਪਤਾ ਸ਼ਰਾਬ ਕਿੰਨੀ ਮਾੜੀ ਐ?
ਕਿੱਥੇ, ਸਵਾਦ ਈ ਬੜੀ ਲੱਗਣ ਡਈ ਐ।
ਸ਼ਰਾਬ ਪੀਣ ਨਾਲ ਬੰਦੇ ਨੂੰ ਟੀਬੀ ਹੁੰਦੀ, ਟੀਬੀ।
ਤੇ ਟੀਬੀ ਤਾਂ ਸਾਡੇ ਸਾਰੇ ਟੱਬਰ ਨੂੰ ਆ।
ਹੈਂ? ਉਹ ਸਾਰਾ ਟੱਬਰ ਸ਼ਰਾਬ ਪੀਂਦਾ ਏ?
ਨਹੀਂ, ਸਾਰੀ ਦਿਹਾੜੀ ਸਟਾਰ ਪਲੱਸ ਈ ਲਾਈ ਰੱਖਦੇ ਆ।
ਅੱਛਾ, ਇਹਨੂੰ ਪੀਣ ਨਾਲ ਮੇਰੀ ਖੰਘ ਚੱਲ ਜੂ?
ਭਾਜੀ ਕਹਿੰਦਾ ਇਹਨੂੰ ਪੀਣ ਨਾਲ ਖੰਘ ਚੱਲ ਜੂ। ਸਾਲਿਆ ਦੇ ਨਾਲ ਮੇਰੀ ਘਰ ਵਾਲੀ ਚੱਲ ਗਈ, ਤੇਰੀ ਖੰਘ ਨਹੀਂ ਜਾਊ?
ਓਏ! ਤੈਨੂੰ ਪਤਾ ਪੰਜਾਬ ਪੁਲਿਸ ਨੇ ਥਾਂ ਥਾਂ ਤੇ ਲਿਖ ਕੇ ਲਾਇਆ।
ਕੀ ਲਿਖ ਕੇ ਲਾ?
ਵੀ ਗੱਡੀ ਅਤੇ ਸ਼ਰਾਬ ਦਾ ਕੋਈ ਮੇਲ ਨਹੀਂ।
ਸਹੀ ਲਿਖ ਕੇ ਲਾ ਸਾਡੀ ਪੰਜਾਬ ਪੁਲਿਸ ਨੇ।
ਹਾਂ।
ਗੱਡੀ ਤੇ ਸ਼ਰਾਬ ਦਾ ਕੋਈ ਮੇਲ ਨਹੀਂ।
ਹਾਂ।
ਬੋਤਲ 500 ਦੀ, ਗੱਡੀ 5 ਲੱਖ ਦੀ, ਕੋਈ ਮੇਲ ਹੈਗਾ? ਇੰਨੇ ਦੀਆਂ ਤੇ ਪੇਟੀਆਂ ਆ ਜਾਂਦੀਆਂ।
ਓ ਮੈਂ ਤੈਨੂੰ ਢਾਉਣ ਡਿਆ।
ਤੇ ਮੈਂ ਤੈਨੂੰ ਆਹਰੇ ਲਾਉਣ ਡਿਆ।
ਓ ਸ਼ਰਾਬ ਤੋਂ ਢਾਹ ਇਹਨੂੰ ਯਾਰ।
ਇਹਨੂੰ ਸਾਇੰਸ ਤਰੀਕੇ ਨਾਲ ਦੱਸ।
ਸਾਇੰਸ ਤਰੀਕਾ?
ਹਾਂ, ਗੱਲ ਸੁਣ ਮੇਰੀ।
ਹਾਂਜੀ।
ਮੰਨ ਲਾ ਇੱਥੇ ਦੋ ਟੱਬ ਪਏ ਆ।
ਹਾਂਜੀ।
ਮੰਨ ਲਾ ਇੱਥੇ ਦੋ ਟੱਬ ਪਏ ਆ।
ਕਿੱਥੇ ਪਏ ਆ?
ਸਾਲਿਆ, ਇਸ ਤਰ੍ਹਾਂ ਈ ਮੰਨ ਲਾ ਇੱਥੇ ਦੋ ਟੱਬ।
ਸਾਲਾ ਕਿਹਨੂੰ ਕਹਿਣਾ ਵਾ?
ਹਾਂ, ਹਾਂ, ਸਾਲਾ ਨਾ ਕਹਿ ਇਹਨੂੰ।
ਸਾਲਾ ਨਾ ਕਹਿ ਮੈਨੂੰ।
ਸਹੁਰਾ ਕਹਿ, ਸਹੁਰਾ।
ਸਹੁਰਾ। ਮੰਨ ਲਾ ਇੱਥੇ ਦੋ ਟੱਬ ਪਏ ਆ।
ਅੱਛਾ, ਦੋ ਟੱਬ ਪਏ ਆ।
ਦੋ ਟੱਬ ਪਏ ਆ।
ਪਏ ਆ।
ਇੱਕ 'ਚ ਸ਼ਰਾਬ ਏ ਤੇ ਇੱਕ 'ਚ ਪਾਣੀ ਆ।
ਇੱਕ 'ਚ ਸ਼ਰਾਬ, ਇੱਕ ਪਾਣੀ ਆ।
ਹਾਂਜੀ।
ਸ਼ਰਾਬ ਕਿੱਧਰ ਪਈ ਆ?
ਇੱਧਰ।
ਮੈਨੂੰ ਇੱਧਰ ਆ ਲੈਣ ਦੇ, ਮੇਰਾ ਪੂਆ ਮੁੱਕਣ ਵਾਲਾ।
ਓ ਮੈਂ ਟੱਬ ਚੁੱਕ ਕੇ ਇੱਧਰ ਨੂੰ ਕਰ ਦੇਣਾ ਯਾਰ।
ਚਲੋ ਬੰਦੇ ਨੂੰ ਵਲ ਕੇ ਨਹਾਉਣਾ ਪਊ। ਇੱਧਰ ਕੀ ਰੱਖਿਆ ਈ?
ਤੇਰੇ ਵਾਲੇ ਪਾਸੇ ਸ਼ਰਾਬ।
ਅੱਛਾ।
ਇੱਧਰ ਪਾਣੀ।
ਹਾਂ।
ਸਾਹਮਣੇ ਖੋਤਾ।
ਅੱਛਾ, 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 ਅੱਛਾ। ਆਹ ਸ਼ਰਾਬ, ਆਹ ਪਾਣੀ ਆ ਤੇ ਆਹ ਖੋਤਾ।
ਓਏ!
ਕੀ ਹੋਇਆ ਈ?
ਖੋਤਾ ਇੱਥੇ ਆ।
ਫਿਰ ਇੱਥੇ ਖਲੋ ਨਾ।
ਆ ਵੇਖ ਨਾ।
ਹਾਂ, ਵੇਖ ਲਿਆ।
ਆਹ ਸ਼ਰਾਬ ਆ।
ਹਾਂ।
ਆਹ ਪਾਣੀ ਆ।
ਹਾਂ।
ਖੋਤਾ ਇੱਥੇ ਆ।
ਫਿਰ ਇੱਥੇ ਆ ਨਾ।
ਤੂੰ ਸਮਝਿਆ ਨਹੀਂ?
ਸਮਝ ਗਿਆ।
ਸਮਝਿਆ ਨਹੀਂ ਨਾ?
ਸਮਝ ਗਿਆ।
ਖੋਤਾ ਇੱਥੇ ਆ।
ਤੇ ਤੂੰ ਇੱਥੇ ਆ ਨਾ।
ਓ ਯਾਰ, ਤੂੰ ਤੇ ਮੈਨੂੰ ਖੋਤਾ ਕਹੀ ਜਾਂਦਾ।
ਇੱਥੇ ਟੱਬ ਹੈਗੇ ਆ?
ਨਹੀਂ।
ਇੱਥੇ ਖੋਤਾ ਹੈਗਾ?
ਨਹੀਂ।
ਤੇ ਸਾਲਿਆ ਗੁੱਸਾ ਕਿਉਂ ਕਰਦਾ ਫਿਰ? ਜੇ ਮੈਂ ਝੂਠੀ ਮੂਠੀ ਟੱਬ ਮੰਨ ਸਕਦਾ, ਮੈਂ ਖੋਤਾ ਨਹੀਂ ਮੰਨ ਸਕਦਾ? ਅੱਛਾ, ਫੇਰ?
ਖੋਤੇ ਨੂੰ ਕਿਹਾ ਪੀ।
ਖੋਤੇ ਨੂੰ ਕਿਹਾ ਪੀ।
ਖੋਤਾ ਪਾਣੀ ਪੀ ਗਿਆ।
ਖੋਤਾ ਪਾਣੀ ਪੀ ਗਿਆ।
ਉਹਨੇ ਸ਼ਰਾਬ ਨੂੰ ਮੂੰਹ ਤੱਕ ਨਹੀਂ ਲਾਇਆ।
ਸ਼ਰਾਬ ਨੂੰ ਮੂੰਹ ਨਹੀਂ ਲਾਇਆ।
ਇਹ ਤੋਂ ਕੀ ਸਿੱਖਿਆ ਮਿਲੀ?
ਇਹ ਤੋਂ ਇਹੀ ਹਿਸਾਬ ਹੈ, ਜੋ ਸ਼ਰਾਬ ਨਹੀਂ ਪੀਂਦਾ, ਖੋਤਾ ਈ ਹੋਇਆ।
ਓਏ ਤੂੰ ਕਿ ਯਾਰ ਕਿੱਦਾਂ ਸਮਝਾਵਾਂ? ਓ ਯਾਰ ਸਮਝਾ ਯਾਰ ਸਾਰੇ ਤਰੀਕੇ ਨਾਲ।
ਹੋਰ ਤਰੀਕਾ, ਹੋਰ ਤਰੀਕਾ।
ਹੋਰ ਤਰੀਕਾ ਕਿਹੜਾ?
ਤੂੰ ਸ਼ਰਾਬ ਪੀਣੀ ਸ਼ੁਰੂ ਕਦੋਂ ਕੀਤੀ?
ਬਾਅਦ ਚ ਨਿੱਕੇ ਹੁੰਦੇ ਨੇ ਪਿਓ ਦਾ ਕੰਮ ਸਾਂਭ ਲਿਆ ਸੀ।
ਓਏ ਇਹ ਵੀ ਕੰਮ ਕੋਈ ਸਾਂਭਣ ਵਾਲਾ?
ਸਾਂਭਣਾ ਪੈਂਦਾ। ਜੇ ਅੱਜ ਅਸੀਂ ਪੀਣੇ, ਕੱਲ ਨੂੰ ਸਾਡੇ ਬੱਚੇ ਪੀਣਗੇ। ਜੇ ਸਾਡੇ ਬੱਚੇ ਪੀਣਗੇ, ਗਾਂਹ ਉਹਨਾਂ ਦੇ ਬੱਚੇ ਪੀਣਗੇ। ਇਸ ਕਰਕੇ ਸ਼ਰਾਬ ਸ਼ੁਰੂ ਹੋ ਜਾਂਦੀ ਘਰ ਤੋਂ ਹੀ।
ਬਚਪਨ ਤੋਂ ਸ਼ੁਰੂ ਕੀਤੀ?
ਬਚਪਨ ਚ ਹੀ।
ਕਿੰਨੀ ਉਮਰ ਹੋ ਗਈ ਤੇਰੀ?
ਮਰਨੀ ਵਾਲਾ।
ਓਏ ਮੇਰੀ 55 ਸਾਲ ਉਮਰ ਹੋ ਗਈ ਆ।
55 ਸਾਲ।
ਹਾਂਜੀ।
ਲਓ ਭਾਜੀ, ਜਿਹੜੇ ਬੰਦੇ ਸ਼ਰਾਬ ਪੀਂਦੇ ਆ ਉਹ ਵੀ ਸਮਝ ਲਓ ਤੇ ਤੂੰ ਵੀ ਸਮਝ ਲੈ।
ਹਾਂ, ਸਮਝਾਓ।
ਇਹ ਬੰਦਾ ਬਚਪਨ ਤੋਂ ਸ਼ਰਾਬ ਪੀਂਦਾ ਹੈ।
ਹਾਂਜੀ।
55 ਸਾਲਾਂ ਦੀ ਉਮਰ ਹੋ ਗਈ ਹੈ।
ਹਾਂਜੀ।
ਆਪਾਂ ਮੰਨ ਲਈਏ ਇਹ ਰੋਜ਼ ਦੀ 500 ਦੀ ਸ਼ਰਾਬ ਪੀਂਦਾ ਹੈ।
ਹਾਂ। ਇੰਨੀ ਕਹਿਣਾ ਸਾਲਿਆ, ਇੰਨੇ ਦੀ ਕਹਿਣਾ ਓਏ।
ਯਾਰ ਮੈਂ ਘੱਟ ਕਰ ਦਿੰਦਾ ਯਾਰ।
500 ਰੁਪਏ ਦੀ ਸ਼ਰਾਬ ਮੈਂ ਸ਼ਰਾਬੀ ਆ?
ਮੈਂ ਘੱਟ ਕਰ ਦਿੰਦਾ ਯਾਰ।
ਹਾਂ, 850 ਦੀ ਪੀਣਾ ਹੈ।
ਘੱਟ ਕਰ ਦੋ 250।
ਮੈਂ ਤੇ ਤਾਂ ਮਾਰੀਆਂ, ਮੇਰਾ ਘਾਟਾ ਪਾਉਣ ਡਿਆ 350।
850 ਦੀ?
ਹਾਂਜੀ।
850 ਦੀ ਇਹ ਰੋਜ਼ ਦੀ ਸ਼ਰਾਬ ਪੀਂਦਾ ਹੈ।
ਓਏ 1000 ਰੁਪਈਆ ਰੋਜ਼ ਦਾ।
ਹਾਂ, 150 ਕਾਹਦਾ?
ਤੇ 150 ਦੇ ਅੰਡੇ ਨਹੀਂ ਪਾਉਣੇ? ਸੁੱਕੀ ਪੀ ਕੇ ਲੀਵਰ ਸਾੜ
ਯਾਰ।
1000 ਰੁਪਈਆ।
1000 ਰੁਪਈਆ।
1000 ਰੁਪਈਆ ਰੋਜ਼ ਦਾ, 1000 ਰੁਪਈਆ।
ਹਾਂ।
ਮਹੀਨੇ ਦਾ ਹੋ ਗਿਆ 30,000 ਰੁਪਈਆ।
ਓਏ 31,000 ਦਾ।
ਹੁਣ 1000 ਕਾਹਦਾ?
ਅਗਲਾ ਮਹੀਨਾ 31 ਦਾ ਜੀ। ਯਾਰ ਘਾਟਾ ਪਾਉਣ ਡਿਆ, ਮੈਂ ਪੂਆ ਮਾਰੂ ਸਿਰ ਤੇ।
ਯਾਰ 31,000 ਦੀ ਪੀਂਦਾ ਹੈ?
31,000 ਦੀ।
ਤੇ 55 ਸਾਲ ਹੋ ਗਏ ਪੀਂਦੇ ਨੂੰ।
ਹਾਂਜੀ।
ਹਿਸਾਬ ਲਾਈਏ, ਉਹ ਤੇਰਾ ਗਰਕ ਜੇ ਬੇੜਾ।
ਕੀ ਹੋਇਆ?
ਭਾਜੀ, ਇਸ ਬੰਦੇ ਨੇ 55 ਸਾਲਾਂ ਦੇ ਵਿੱਚ 1
ਹਾਂ।
ਉਹ 90 ਲੱਖ ਦੀ ਸ਼ਰਾਬ ਪੀ ਗਿਆ।
ਕਰੋੜ ਤੇ
ਹੋ 1 ਕਰੋੜ 90 ਲੱਖ ਦੀ ਸ਼ਰਾਬ ਮੈਂ ਪੀ ਗਿਆ?
ਕਿੰਨਾ ਨੁਕਸਾਨ।
ਹਾਂ।
ਹਾਂ।
ਤੇਰਾ ਭਲਾ ਹੋ ਜੇ। ਇਹਦੇ ਪਾਲੇ ਜੇ?
ਨਹੀਂ, ਇਹਦੇ ਨਹੀਂ ਭਾਈ।
ਛੇਤੀ ਪਾਓ, ਇਹ ਵੀ ਮੁੱਕਣ ਹੀ ਵਾਲਾ ਜੀ।
50 ਰੁਪਏ ਪਾ ਦੋ, 50 ਰੁਪਏ ਦੇ।
ਕਿਹੜੀ ਤੇਰੀ ਮਾਂ ਦਾ 50 ਦਾ ਪੂਆ ਓਏ? 350 ਦਾ ਹੀ ਐਡਾ ਕੁ।
ਚਲੋ 350 ਰੁਪਇਆ। 1 ਕਰੋੜ 90 ਲੱਖ ਤੇ 350 ਰੁਪਇਆ।
700 ਰੁਪਈਆ।
ਓਏ ਹੁਣ 350 ਕਾਹਦਾ?
12 ਵਜੇ ਫੇਰ ਲੈਣਾ ਜਾ।
1 ਕਰੋੜ 90 ਲੱਖ ਤੇ 700 ਰੁਪਇਆ।
ਓਏ 1000 ਰੁਪਈਆ।
ਓਏ ਇਹ 150 ਕਾਹਦਾ?
300।
300 ਕਾਹਦਾ?
ਕੁਕੜੂ ਕੁੜੂ ਲਿਆਂਦਾ।
1 ਕਰੋੜ 90 ਲੱਖ ਤੇ 1000 ਰੁਪਇਆ ਬਸ।
ਹਾਂ।
ਜੇ ਤੂੰ 1 ਕਰੋੜ 90 ਲੱਖ ਤੇ 1000 ਰੁਪਏ ਦੀ ਸ਼ਰਾਬ ਨਾ ਪੀਂਦਾ ਬਚਪਨ ਤੋਂ, ਤੇਰੇ ਕੋਲ ਹੁਣ 1 ਕਰੋੜ 90 ਲੱਖ ਤੇ 1000 ਰੁਪਇਆ ਹੋਣਾ ਸੀ।
ਨਾ ਪੀਂਦਾ। ਅੱਛਾ।
ਹਾਏ ਹਾਏ, ਉਹਨਾਂ ਪੈਸਿਆਂ ਦੀ ਤੇਰੀ ਕੋਠੀ ਹੋਣੀ ਸੀ।
ਕਿਹੜੀ?
ਵੱਡੀ।
ਅੱਛਾ।
ਉਹਨਾਂ ਪੈਸਿਆਂ ਦੇ ਤੇਰੇ ਬੈਂਕ 'ਚ ਸ਼ੇਅਰ ਹੋਣੇ ਸੀ ਪੈਸੇ।
ਅੱਛਾ।
ਹਾਂ, ਉਹਨਾਂ ਪੈਸਿਆਂ ਦੀ ਤੇਰੇ ਕੋਲ ਗੱਡੀ ਹੋਣੀ ਸੀ ਫੋਰਚੂਨਰ।
ਯਾਰ ਮੈਂ ਤੇਰੇ ਘਰ ਗਿਆ ਸੀ।
ਮੇਰੇ ਘਰ ਕੀ ਹੋ?
ਮੈਂ ਉੜਦੀ ਉੜਦੀ ਖਬਰ ਸੁਣੀ ਆ।
ਕਿਹੜੀ ਖਬਰ?
ਮੈਂ ਸੁਣਿਆ ਵੱਡਾ ਮੁੰਡਾ ਸਫਾਰੀ ਲੈਣ ਲੱਗਾ।
ਆ ਵੱਡਾ ਮੁੰਡਾ ਗੱਡੀ ਲੈਣ ਲੱਗਾ ਛਪਾੜੀ।
ਤੇ ਮੈਨੂੰ ਨਹੀਂ ਦੱਸਿਆ।
ਆਹੀ ਲੈਣ ਲੱਗਾ, ਤੈਨੂੰ ਕੀ ਹੋਇਆ?
ਤੇ ਉਹ ਤੋਂ ਛੋਟਾ ਮੁੰਡਾ ਕੀ ਲੈਣ ਲੱਗਾ?
ਇਹ ਬੋਲਦਾ ਕਿੱਦਾਂ ਵਾ? ਛੋਟਾ ਮੁੰਡਾ, ਛੋਟਾ ਮੁੰਡਾ ਕੁੜੂ ਦੂਜਾ ਆਪਣਾ ਸਕੋਰਪੀਓ।
ਸਕਾਰਪੀਓ।
ਹਾਂ।
ਤੇ ਉਹ ਤੋਂ ਛੋਟਾ?
ਉਹ ਤੋਂ ਛੋਟਾ ਡਰਾਈਵਰ।
ਤੇ ਜਿਹੜਾ ਸਭ ਤੋਂ ਛੋਟਾ ਉਹ ਕੀ ਲੈਣ ਲੱਗਾ?
ਮਰੂਤੀ।
ਉਹ ਮਰੂਤੀ।
ਇੰਜਣ ਹੈਗਾ ਨਾ।
ਹਾਂ।
ਹਾਂਜੀ।
ਸਾਲਿਓ ਰੌਲਾ ਕਿਉਂ ਪਾਉਂਦੇ ਫਿਰਦੇ? ਚਾਹੇ ਮਰੂਤੀ ਕਵਾਂ, ਚਾਹੇ ਮਰੂਤੀ ਕਵਾਂ, ਮੈਨੂੰ ਕੀ ਮਰੂਤੀ।
ਚਾਚਾ, ਚਾਰੇ ਬੱਚੇ ਕੁਛ ਨਾ ਕੁਛ ਲੈਣ ਲੱਗੇ ਆ।
ਹਾਂਜੀ।
ਆ ਸਾਡੀ ਚਾਚੀ ਕੀ ਲੈਣ ਲੱਗੀ ਆ?
ਚਾਚੀ, ਚਾਚੀ। ਓਏ ਮੇਰੀ ਆ ਤੜਕੀ ਕਾਤੇ ਡਈ ਆ।
ਮੈਂ ਚਾਚੀ ਤੁਹਾਡੀ ਨਾ ਨੈਨੋ ਲੈਣ ਲੱਗੀ।
ਓਹੋ, ਚਾਚੀ ਨੈਨੋ।
ਚਾਚੀ ਨੈਨੋ।
ਚਾਚੀ ਨੈਨੋ ਨਹੀਂ ਓ, ਗੱਡੀ ਨੈਨੋ ਲੈਣ ਲੱਗੀ ਆ। ਜੇ ਚਾਚੀ ਨੈਨੋ ਹੋਈ ਤੇ ਮੈਂ ਘੜੂਕਾ ਆ। ਗੱਡੀ ਲੈਣ ਲੱਗੀ ਨੈਨੋ।
ਅੱਛਾ ਚਾਚਾ, ਪੰਜੇ ਜੀ, ਛੇ ਦੇ ਛੇ ਜੀ ਕੁਛ ਲੈਣ ਲੱਗੇ ਆ।
ਹਾਂ।
ਤੁਸੀਂ ਕੀ ਲੈਣ ਲੱਗੇ?
ਇਹ ਸਾਰਾ ਕੁਝ ਪੁੱਤ ਕਿਸ਼ਤਾਂ ਤੇ ਲੈਣ ਲੱਗੇ ਆ।
ਅੱਛਾ।
ਮੈਂ ਫਾਹ ਲੈਣ ਲੱਗਾ।
ਉਹ ਕਾਹਦੇ ਲਈ?
ਬੁੜ੍ਹੇ ਨੇ ਫਾਹ ਲੈਣਾ, ਪਾਪਾ ਦੇ ਗੱਡੀ, ਪਾਪਾ ਦੇ ਗੱਡੀ, ਪਾਪੇ ਨੂੰ ਗੱਡੀ ਥੱਲੇ ਦੇ ਦੇ।
ਓਏ ਚਾਚਾ, ਮੈਂ ਬਦਮਾਸ਼ ਬਣਨਾ, ਕੋਈ ਮੈਨੂੰ ਤਰੀਕਾ ਦੱਸ।
ਬਦਮਾਸ਼ੀ 'ਚ ਕੁਛ ਨਹੀਂ ਰੱਖਿਆ ਪੁੱਤ।
ਕਿਉਂ?
ਇੱਜ਼ਤ ਦੀ ਜਿਹੜੀ ਮਿਲ ਜੇ ਉਹੀ ਵਧੀਆ ਰੋਟੀ। ਮੈਂ ਆਪਣੀ ਜਵਾਨੀ 'ਚ ਨਾ, ਬੜਾ ਤਗੜਾ ਬਦਮਾਸ਼ ਹੁੰਦਾ ਸੀ।
ਹਾਂਜੀ,
ਮੈਂ ਤੈਨੂੰ ਆਪਣਾ ਵਾਕਿਆ ਸੁਣਾਉਣ ਲੱਗਾ। ਮੈਂ ਆਪਣੀ ਜਵਾਨੀ 'ਚ ਤਗੜਾ ਬਦਮਾਸ਼ ਹੁੰਦਾ ਸੀ।
ਅੱਛਾ।
ਇੱਕ ਵਾਰੀ ਦਾ ਵਾਕਿਆ, ਸਾਡੇ ਪਿੰਡ 'ਚ ਨਾ ਮਹੱਲੇ 'ਚ ਕੋਈ ਧੀ ਧਿਆਣੀ ਤੁਰੀ ਜਾ ਰਹੀ।
ਟੈਂ
ਟਕ ਟਕ ਟਕ। ਮਹੱਲੇ 'ਚ ਧੀ ਧਿਆਣੀ ਤੁਰਨ ਡਈ, ਤੂੰ ਟਾਂ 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 ਕਰਨ ਡਿਆ।
Music, music.
ਅੱਛਾ, ਮਿਊਜ਼ਿਕ ਆ। ਮਹੱਲੇ 'ਚ ਧੀ ਧਿਆਣੀ ਤੁਰੀ ਜਾਣੀ, ਉਹਨੂੰ ਪੰਜ ਸੱਤ ਮੁੰਡੇ ਘੇਰ ਕੇ ਖਲੋਤੇ। ਇਹ ਕੀ, ਇਹ ਕੀ ਹੈ?
Music, music, music.
ਉਹਨੂੰ ਘੇਰ ਕੇ ਖਲੋਤੇ ਨੇ, ਮੈਨੂੰ ਆਵਾਜ਼ ਮਾਰੀ। ਮੈਂ ਉਦੋਂ ਬੜਾ ਸੋਹਣਾ ਹੁੰਦਾ ਸੀ। ਮੈਨੂੰ ਕਹਿੰਦੀ, "ਹੇ ਵੀਰਾ, ਮੇਰੀ ਜਾਨ ਬਚਾਈਂ, ਮੈਨੂੰ ਮੁੰਡੇ ਘੇਰ ਕੇ ਖਲੋਤੇ ਈ।" ਮੈਂ ਕਿਹਾ, ਉਹਨੇ ਮੈਨੂੰ ਵੀਰ ਕਿਹਾ, ਉਹ ਮੇਰੀ ਭੈਣ।
ਹਾਂ।
ਮੈਨੂੰ ਚੜ੍ਹਿਆ ਗੁੱਸਾ।
ਜਾਗੀ ਗੈਰਤ।
ਜਾਗੀ ਮੇਰੀ ਫਿਰ ਗੈਰਤ। ਮੈਂ ਘਰ ਆ ਕੇ ਸੌਂ ਗਿਆ।
ਉਹ ਕਿਉਂ?
ਯਾਰ, ਲੱਤਾਂ ਤੁੜਾਉਣੀਆਂ, ਪੰਜ ਸੱਤ ਜਣੇ ਸੀ। ਤੁਸੀਂ ਗੱਲਾਂ ਕਰਦੇ।
ਤੇਰੀ ਗੈਰਤ ਕਿੱਥੇ ਜਾਗੀ?
ਹੁਣ ਜਾਗਣੀ ਨਾ। ਮੈਂ ਕਿਹਾ, ਉਹਨੇ ਮੈਨੂੰ ਵੀਰ ਕਿਹਾ।
ਹਾਂ।
ਫਿੱਟ ਲਾਹਨਤ ਇਹੋ ਜਿਹੇ ਵੀਰ ਤੇ ਜਿਹੜਾ ਉਹਦੀ ਮਦਦ ਨਾ ਕਰੇ।
ਹਾਂ।
ਮੈਂ ਫੇਰ ਗਿਆ।
ਓਏ।
ਓਏ ਹੋਏ, ਉਹ ਪੰਜ ਸੱਤ ਜਾਣੇ।
ਓਏ।
ਫਿਰ ਦੇ ਮੁੱਕੀ ਤੇ ਮੁੱਕੀ।
ਆ ਸਜਾ ਤੇ ਬੂਥੇ ਭੰਨ ਤੇ, ਆ ਭਜਾ ਤੇ। ਇਹ ਬਦਮਾਸ਼ੀ ਜਾਗਦੀ ਹੁਣ, ਗੈਰਤ ਜਾਗੀ ਤੇਰੀ।
ਕਿਹਦੇ ਬੂਥੇ ਸਜਾਏ?
ਉਹਨਾਂ ਦੇ।
ਉਹਨਾਂ ਦੇ ਨਹੀਂ, ਮੇਰੇ ਸਜਾਏ ਉਹਨਾਂ ਨੇ। ਕੁੱਟਿਆ ਬੜਾ, ਮੈਂ ਤੇ ਘਰ ਆ ਕੇ
ਮੈਂ ਨਹੀਂ ਗੈਰਤ ਗੂਰਤ ਸੁਣਦਾ ਇਹਦੀ।
ਉਹ ਜਾਗਣ ਲੱਗੀ ਹੁਣ। ਓਏ ਆ ਜਾਓ, ਰਾਤ ਪਈ ਆ।
ਮੈਂ ਨਹੀਂ ਸੁਣਦਾ ਤੇਰੀ ਗੈਰਤ।
ਓ ਸੁਣ ਲਾ।
ਜਾਗੂਗੀ, ਜਾਗੂਗੀ।
ਹੁਣ ਜਾਗੂਗੀ, ਆ ਜਾਓ। ਹਾਂ, ਜਾਗਣ ਲੱਗੀ। ਫਿਰ ਮੈਂ ਗਿਆ।
ਅੱਛਾ।
ਮੈਂ ਕਿਹਾ, ਮੈਂ ਐਵੇਂ ਕੁੱਟ ਖਾਈ ਜਾਨਾ।
ਹਾਂ।
ਮੇਰੇ ਡੱਬ 'ਚ ਖੰਜਰ ਸੀ।
ਓਏ, ਖੰਜਰ ਹੱਥ 'ਚ ਹੋਵੇ ਤੇ ਡਰ ਜਾਂਦੀ ਦੁਨੀਆ। ਅੱਛਾ, ਫੇਰ?
ਡੱਬ 'ਚ ਸੀ।
ਡੱਬ 'ਚ, ਡੱਬ 'ਚ, ਡੱਬ 'ਚ।
ਮੇਰੇ ਡੱਬ 'ਚ ਖੰਜਰ ਸੀ। ਮੈਂ ਖੰਜਰ ਕੱਢਿਆ।
ਓਏ।
ਉਹ 10 ਜਣੇ ਦੌੜ ਗਏ।
ਆ ਡਰ ਗਏ, ਆ ਖੰਜਰ ਤੋਂ ਡਰ ਗਏ।
ਡਰ ਗਏ, ਡਰ ਗਏ।
ਗੈਰਤ ਜਾਗਦੀ ਹੁੰਦੀ ਐ।
ਕਿਹੜੇ ਖੰਜਰ ਤੋਂ ਡਰ ਗਏ?
ਖੰਜਰ ਵਿਖਾਇਆ।
ਖੰਜਰ ਤੋਂ ਥੋੜ੍ਹੀ ਡਰੇ ਸੀ।
ਹਾਂ।
ਜਦੋਂ ਮੈਂ ਖੰਜਰ ਕੱਢਿਆ, ਮੇਰੇ ਪਜਾਮੇ ਦਾ ਨਾੜਾ ਵੱਢਿਆ ਗਿਆ।
ਚੱਲ।
ਕੀ ਹੋਇਆ? ਗੈਰਤ ਜਾਗਣ ਲੱਗੀ ਆ।
ਚੱਲ, ਤੇਰੀ ਗੈਰਤ ਜਾਗਣੀ।
ਉਹ ਜਾਗਣ ਲੱਗੀ ਆ।
ਓਏ, ਜਾਗ ਜੂਗੀ, ਜਾਗ ਜੂਗੀ, ਗੈਰਤ ਜਾਗ
ਫਿਰ ਘਰਦਿਆਂ ਨੇ ਸੋਚਿਆ ਮੁੰਡਾ ਵਿਗੜ ਗਿਆ ਜੇ, ਬਦਮਾਸ਼ ਬਣ ਗਿਆ ਜੇ।
ਅੱਛਾ।
ਇਹਦਾ ਵਿਆਹ ਕਰ ਦਈਏ।
ਅੱਛਾ।
ਮੇਰਾ ਵਿਆਹ ਹੋ ਗਿਆ।
ਅੱਛਾ।
ਮੇਰੇ ਵਿਆਹ ਨੂੰ 2 ਮਹੀਨੇ ਹੋਏ।
ਅੱਛਾ।
ਰਾਤ ਦੇ ਨਾ ਕਿਤੇ 11:30 ਦਾ ਟਾਈਮ।
ਅੱਛਾ, 11:30।
ਅਰੇ ਓਏ, 11:30 ਦਾ ਟਾਈਮ।
11:30 ਦਾ ਟਾਈਮ।
ਰਾਤ ਪਈ।
ਰਾਤ ਪਈ।
ਤੇ ਮੈਂ ਵੇਖਿਆ।
ਹਾਂ।
ਤੇ ਚਾਚੀ ਤੁਹਾਡੀ ਬਿਸਤਰੇ ਤੇ ਹੈ ਹੀ ਨਹੀਂ। ਮੈਂ ਕਿਹਾ, ਇਸ ਵੇਲੇ ਬਾਥਰੂਮ ਜਾਂਦੀ ਹੋਣੀ ਆ।
ਹਾਂ।
ਮੈਂ ਇੱਧਰ ਉੱਧਰ ਵੇਖਿਆ, ਉੱਥੇ ਵੀ ਹੈ ਨਹੀਂ।
ਹਾਂ।
ਬਾਹਰ ਦਰਵਾਜ਼ਾ ਖੁੱਲ੍ਹਾ।
ਹਾਂ।
ਮੈਂ ਵੇਖਿਆ ਵਿੰਗੀ ਜਿਹੀ ਟਾਹਲੀ ਹੇਠ ਕਿਸੇ ਮੁੰਡੇ ਨਾਲ ਬੈਠੀ।
ਓਏ।
ਮੈਨੂੰ ਚੜ੍ਹਿਆ ਗੁੱਸਾ।
ਓਏ।
ਮੈਂ ਸੌਂ ਗਿਆ।
ਉਹ ਕਿਉਂ?
ਮੈਂ ਕਿਹਾ, ਮੈਨੂੰ ਪੁੱਛ ਕੇ ਗਈ ਆ।
ਅਗਲਾ ਦਿਨ ਚੜ੍ਹਿਆ।
ਮੈਂ ਨਹੀਂ ਸੌਂਦਾ।
ਜਾਗੂ، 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 ਜਾਗਣ ਲੱਗੀ ਆ। ਉਹ ਨੀਂਦ ਦੀਆਂ ਗੋਲੀਆਂ ਖਾਧੀਆਂ।
ਹੁਣ ਜਾਗੂ ਸੌਂਹ ਤੇਰੀ ਲੱਗੇ ਆ ਜਾ।
ਹਾਂ।
12 ਵਜੇ ਦਾ ਟਾਈਮ।
ਅੱਜ 11:30 ਨਹੀਂ ਗਈ।
ਉਹ ਵਿਚਾਰੀ ਟਾਈਮ ਨਾਲ ਗਈ ਹੋਣੀ, ਮੈਂ ਲੇਟ ਉੱਠਿਆ। 12 ਵਜੇ ਦਾ ਟਾਈਮ ਤੋਂ ਫੇਰ ਨਹੀਂ ਹੈ।
ਓਏ।
ਮੈਂ ਫੇਰ ਵੇਖਿਆ ਵਿੰਗੀ ਜਿਹੀ ਟਾਹਲੀ ਹੇਠ ਮੁੰਡੇ ਨਾਲ ਬੈਠੀ।
ਓਏ।
ਮੈਨੂੰ ਚੜ੍ਹ ਗਿਆ ਗੁੱਸਾ।
ਹਾਂ।
ਮੈਂ ਚੱਕੀ ਜੁੱਤੀ।
ਓ, ਜੁੱਤੀ ਚੱਕ ਲਈ, ਜੁੱਤੀ ਚੱਕ ਲਈ, ਜੁੱਤੀ ਚੱਕ ਲਈ।
ਜਾਗੀ, ਜਾਗੀ ਕਰ।
ਅੱਛਾ، ਅੱਛਾ، ਅੱਛਾ, ਅੱਛਾ, ਫੇਰ، ਫੇਰ، ਫੇਰ।
ਮੈਂ ਚੱਕੀ ਜੁੱਤੀ।
ਓਏ।
ਉਹਨੂੰ ਫੜਾਇਆ, ਮੈਂ ਕਮਲੀਏ ਨੰਗੇ ਪੈਰੀਂ ਆ ਗਈ, ਬਿਮਾਰ ਹੋਣਾ।
ਚਲ ਚਲ।
ਹੁਣ ਜਾਗੂਗੀ।
ਚਲ।
ਅਗਲਾ ਦਿਨ ਚੜ੍ਹਿਆ।
ਓਏ ਜਾਗੀ, ਜਾਗੀ ਜੀ, ਗੇਰ ਜਗ ਵੀ।
ਫੇਰ ਉਹੀ ਹਾਲ।
ਓਏ।
ਮੈਂ ਵੇਖਿਆ ਉਸੇ ਮੁੰਡੇ ਨਾਲ ਟਾਹਲੀ ਥੱਲੇ ਫੇਰ ਬੈਠੀ।
ਹਾਂ।
ਮੈਂ ਚੱਕਿਆ ਦਾਤਰ।
ਓਏ।
ਜਾਂਦੇ ਸਾਰ ਹੀ ਕੜਾਚ।
ਆ ਵੱਢ ਤਾ। ਅੱਛਾ, ਤੈਨੂੰ ਸਜ਼ਾ ਸੁਜ਼ਾ ਨਹੀਂ ਹੋਈ?
ਕਾਹਦੀ?
ਉਹ ਬੰਦਾ ਵੱਢਿਆ, ਬੰਦਾ।
ਕਿੰਨੇ ਬੰਦਾ ਵੱਢਿਆ ਸਾਲਿਆ? ਮੈਂ ਤੇ ਟਾਹਲੀ ਵੱਢੀ, ਮੈਂ ਕਿਹਾ ਹੁਣ ਬਹਿ ਕੇ ਵਿਖਾਓ।
ਭੌਂਕੋ।
ਨਹੀਂ, ਭੌਂਕੋ ਕੀ ਆ ਓਏ? ਭੌਂਕੋ ਕੀ ਆ?
ਤੇਰੇ ਨਾਲ ਏਦਾਂ ਹੀ ਬੋਲਣਾ ਮੈਂ।
ਏਦਾਂ ਬੋਲਣਾ। ਤੈਨੂੰ ਪਤਾ ਚਾਚਾ ਪਿਓਆਂ ਬਰਾਬਰ ਹੁੰਦਾ?
ਕੀ?
ਚਾਚਾ ਪਿਓਆਂ ਬਰਾਬਰ ਹੁੰਦਾ ਵਾ।
ਉਹ ਕਹਿੰਦਾ ਚਾਚਾ ਪਿਓਆਂ ਬਰਾਬਰ ਹੁੰਦਾ। ਉਹ ਪਿਓਆਂ ਬਰਾਬਰ ਹੁੰਦਾ ਵਾ, ਉਹ ਪਿਓ ਤੇ ਨਹੀਂ ਨਾ ਹੁੰਦਾ।
ਤੇ ਬਣਾ ਲਓ ਫੇਰ, ਮੈਂ ਵੀ ਘਰ ਕੱਲਾ ਹੀ ਹੁੰਨਾ। ਆ ਵੀ ਤੈਨੂੰ ਕਹਿਣ ਡਿਆ ਚਾਚਾ ਪਿਓਆਂ ਬਰਾਬਰ ਹੁੰਦਾ, ਤੂੰ ਵੱਢ ਖਾਣ ਨੂੰ ਕਾਹਤੋਂ ਪੈਣਾ ਓਏ?
ਤੈਨੂੰ ਕਿਹਾ ਧੰਨਵਾਦ ਕਰ।
ਚੱਲ ਠੀਕ ਆ।
ਛੇਤੀ ਕਰ।
ਪਿਆਰ ਨਾਲ ਬੋਲ।
ਚਲੇ ਜਾ, ਬੋਲਣਾ ਤੇਰੇ ਨਾਲ ਮੈਂ।
ਜੇ ਮੈਨੂੰ ਗੁੱਸਾ ਚੜ੍ਹ ਗਿਆ ਨਾ, ਪੈਰੀਂ ਪੈ ਜੂ, ਹੋਰ ਕੀ ਹੋਊਗਾ?
ਕੀ ਕਰ ਲੇਗਾ?